ਆਈਫੋਨ ਦੇ ਚਾਰਜਰ ਕਿੱਥੇ ਦੁਕਾਨ ਤੇ?
ਆਈਫੋਨ ਚਾਰਜਰ
ਹਾਂ, ਲੀਡ ਕੱਲੀ ਓਰੀਜਨਲ ਆ ਕਿ ਡੁਪਲੀਕੇਟ ਵਾ?
ਈ ਆਰ ਡੀ ਦੀ ਆ।
ਈ ਆਰ ਡੀ ਦੀ ਆ।
ਹੁਣ ਟਿੱਕੀ ਖਾ ਕੇ ਰੋਟੀ ਵੀ ਖਾਏਗਾ ਕਿ ਨਹੀਂ? ਕਿੰਨੀਆਂ?
ਦੋ ਰੋਟੀਆਂ ਖਾਏ ਨਾ
ਬਸ ਗੁਰੂਆ ਤੇਰੇ ਵਰਗੇ ਲੰਗਰਾਂ ਚੋਂ ਪੰਜ ਪੰਜ।
ਵੱਧ ਗੱਲ ਕੋਈ ਨੀ, ਪੁੱਛ ਬਾਬਾ ਕਾਲੇ ਮੇਲੇ ਤੇ ਗਿਆ ਏ?
ਬਾਬ ਕਾਲੇ ਮੇਲੇ ਤੇ ਗਿਆ ਸੀ? ਬਾਬ ਕਾਲੇ ਕਿਹੜੀ ਕਿਹੜੀ ਵੈਰਾਈਟੀ ਦਾ ਲੰਗਰ ਸੀ?
ਵਰਾਇਟੀਆਂ ਇੱਕ ਹੀ, ਇੱਕ ਜੂਸ ਦਾ ਲੰਗਰ ਸੀ, ਇੱਕ ਠੰਡਿਆਂ ਦਾ ਸੀ, ਇੱਕ ਉਹ ਸਬਜ਼ੀ ਦੇ, ਇੱਕ ਸਬਜ਼ੀ ਦੇ, ਇੱਕ ਬ੍ਰੈਡ ਦਾ ਸੀ।
ਜੋ ਤੂੰ ਕੀ ਖਾਧਾ ਵਾ? ਹਾਂ, ਆਈਸਕ੍ਰੀਮ ਦਾ ਸੀ, ਕੇਲਿਆਂ ਦਾ ਸੀ, ਦੇਸੀ ਘਿਓ ਦੀਆਂ ਜਲੇਬੀਆਂ ਦਾ।
ਨਾ ਨਾ ਕੀ ਵੀਰ ਤੇਰਾ?
ਅਰਮਾਨ।
ਅਰਮਾਨ। ਹੁਣ ਇਹਦੇ ਅਰਮਾਨ ਆ ਟਿੱਕੀ ਖਾਣ ਦੇ।
ਹਾਂ ਹਾਂ
ਇਹ ਆਇਆ ਉੱਦਾਂ ਹੀ ਖਾਣ ਚਾਂਪਾਂ ਨਾ, ਚਾਂਪ ਖਾਣ ਆਇਆ ਸੀ ਫਰਾਈ, ਤੰਦੂਰੀ ਚਾਂਪ ਖਾਣ ਆਇਆ ਇਹ।
ਹਾਂ ਹਾਂ। ਨਹੀਂ, ਤੰਦੂਰੀ। ਤੰਦੂਰੀ ਚਾਪ ਅੱਜ ਲੱਗੀ ਲਾਈ ਨਹੀਂ ਆ।
ਤੇ ਤੰਦੂਰੀ ਚਾਂਪ ਅੱਜ ਲਾਈ ਨਹੀਂ ਆ ਮਾਨ ਸਾਹਿਬ ਹੁਣਾਂ ਨੇ, ਤੇ ਉਹਦਾ ਮੁੰਡਾ ਹੈਗਾ ਸਮੋਸੇ ਵਰਗਾ, ਉਹਦੇ ਖਾਣ ਟਿੱਕੀ ਲੱਗਾ ਆ। ਚੱਲ ਕੋਈ ਨਹੀਂ, ਰੋਜ਼ ਨਹੀਂ ਖਾਣਾ ਫਾਸਟ ਫੂਡ ਚੰਗਾ।
ਇਹ ਭਾਜੀ ਦਾ ਗਾਣਾ ਹੀ ਦੂਜਾ ਬਾਬਾ ਪਾਲਾ। ਹਾਂ, ਕਿੱਦਾਂ ਪੁੱਤ? ਅੱਜ ਪਤਾ ਕੀ ਗੱਲ ਹੋਈ ਆ? ਪਿੱਛੋਂ ਚਾਂਪ ਹੀ ਨਹੀਂ ਮਿਲੀ ਅੱਜ, ਤੇ ਚਾਂਪ ਮਿਲੀ ਹੁਣ ਥੋੜਾ ਜਿਹਾ ਲੇਟ ਹੋ ਗਿਆ। ਅ, ਜੇ ਤੁਸੀਂ ਫਰਾਈ ਖਾਣੀ ਚਾਂਪ, ਉਹ ਤੁਹਾਨੂੰ ਖਵਾ ਦਿੰਦੇ ਆ। ਮਲਾਈ ਚਾਂਪ ਹੈਗੀ, ਪਰ ਉਹ ਤੰਦੂਰ ਵਾਲੀ
ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੇ ਅੱਜ ਤੁਹਾਨੂੰ ਮਿਲਾਉਣ ਲੱਗੇ ਆ ਪਿੰਡ ਜੋਧਿਆਂ ਦੀ ਸ਼ਾਨ, ਮੇਰਾ ਭਰਾ ਨਿੱਕਾ ਮਾਨ। ਤੇ ਭਰਾ ਦਾ ਬੜਾ ਸੋਹਣਾ ਕੰਮ ਆ, ਮਿਸਟਰ ਬਰਗਰ ਦੇ ਨਾਂ ਨਾਲ ਦੁਕਾਨ ਆ ਪਿੰਡ ਜੋਧਿਆਂ 'ਚ। ਤੇ ਬਾਕੀ ਸਿੰਗਰ ਵੀ ਬਹੁਤ ਵਧੀਆ ਵਾ ਭਾਈ ਸਾਹਿਬ ਹੋਣੀ। ਤੇ ਅੱਜ ਮੈਂ ਆਪਣੇ ਸਹੁਰੇ ਆਇਆ ਸੀ ਤੇ ਮੇਰੇ ਸਹੁਰਿਆਂ ਦੀ ਸ਼ਾਨ ਆ ਨਿੱਕਾ ਮਾਨ। ਤੇ ਭਾਜੀ ਦਾ ਨਾਲ ਕੰਮ ਚਾਂਪਾਂ ਦਾ, ਟਿੱਕੀ ਦਾ, ਬਰਗਰ ਦਾ। ਤੇ ਮਿਲਾਉਣ ਲੱਗਾ ਤੁਹਾਨੂੰ, ਤੇ ਭਾਜੀ ਕੁਛ ਆਪਣੇ ਬਾਰੇ ਦੱਸਣਗੇ। ਇਹ ਭਾਜੀ ਤੁਸੀਂ ਮੈਨੂੰ ਇਹ ਗੱਲ ਦੱਸੋ ਕਿ ਇਹ ਕੰਮ ਦਾ ਤੁਹਾਨੂੰ ਫਾਸਟ ਫੂਡ ਵਾਲੇ ਕੰਮ ਦਾ ਸ਼ੌਂਕ ਬਾਹਰੋਂ ਆਣ ਕੇ ਪਿਆ ਸਿੰਗਿੰਗ ਦੇ ਨਾਲ ਨਾਲ, ਕਿ ਜਾਂ ਵੈਸੇ ਵੀ ਫ੍ਰੀ ਟਾਈਮ ਪਾਸ ਕਰਨ ਦਾ ਕਰਕੇ ਤੁਸੀਂ ਕਰਨ ਦੇ ਜੇ?
ਨਹੀਂ। ਇਹ ਨਹੀਂ, ਫ੍ਰੀ ਟਾਈਮ ਨਹੀਂ, ਮਤਲਬ ਇਹ ਸਾਡੇ ਫਾਦਰ ਸਾਹਿਬ ਕੰਮ ਕਰਦੇ ਸੀ ਅਤੇ ਉਸ ਤੋਂ ਬਾਅਦ ਫਿਰ ਨਾਲ ਅਸੀਂ ਵੀ ਕੰਮ ਕਰਦੇ, ਕੰਮ ਸਿੱਖ ਲਿਆ। ਚਲੋ ਬਾਹਰ ਚਲ ਗਿਆ, ਬਾਹਰ ਵੀ ਮੇਰਾ ਕਿੱਤਾ ਮਤਲਬ ਇਹੀ ਰਿਹਾ ਵਾ ਵੀ ਹਾਂ, ਸ਼ੈਫ ਦਾ ਹੀ, ਮਤਲਬ ਪੀਜ਼ੇ ਅਤੇ ਬਰਗਰ ਦਾ ਮੇਰਾ ਕੰਮ ਹੀ ਉੱਥੇ।
ਸ਼ੈਫ ਦਾ ਹੀ। ਠੀਕ ਆ।
ਅਤੇ ਵਧੀਆ, ਫਿਰ ਬਾਹਰੋਂ ਆਣ ਕੇ ਫਿਰ ਆਪ ਫਿਰ ਇੱਥੇ ਆਣ ਕੇ ਇਹੀ ਕੰਮ ਸ਼ੁਰੂ ਕਰ ਲਿਆ।
ਦੋ ਗਾਣੇ ਭਾਜੀ ਦੇ ਰਿਕਾਰਡ ਹੋਏ ਆ ਮੋਹਿਤ ਰਿਕਾਰਡ, ਪਿੰਡ ਚੀਮੇ ਬਾਠਾਂ ਤੋਂ ਲਾਡੀ ਭਾਜੀ ਦਾ ਸਟੂਡੀਓ ਆ। ਤੇ ਆਉਣ ਵਾਲੇ ਗੀਤ ਦੇ ਤੁਹਾਨੂੰ ਬੋਲ ਵੀ ਸੁਣਾਉਣਗੇ ਭਾਜੀ। ਤੇ ਵੀਡੀਓ ਦੇ ਰਾਹੀਂ ਮੇਰੇ ਤੁਹਾਨੂੰ ਮਕਸਦ ਇਹ ਦਿਖਾਉਣ ਦਾ ਕਿ ਵੇਖੋ, ਸਿੰਗਿੰਗ ਦੇ ਨਾਲ ਨਾਲ, ਵੈਸੇ ਭਾਜੀ ਬਾਹਰੋਂ ਆਏ ਆ ਤੇ ਸਿੰਗਿੰਗ ਦੇ ਨਾਲ ਨਾਲ ਭਾਜੀ ਨੇ ਆਪਣਾ ਕੰਮ ਵੀ ਖੋਲ੍ਹਿਆ ਵਾ। ਸੋ ਮਿਹਨਤੀ ਬੰਦਿਆਂ ਨੂੰ ਸਪੋਰਟ ਕਰਿਆ ਕਰੋ। ਤੇ ਤੁਹਾਨੂੰ ਆਉਣ ਵਾਲੇ ਗੀਤ ਦੇ ਬੋਲ ਸੁਣਾਉਣਗੇ ਚੰਦ ਕੁ, ਲਿਖਿਆ ਵੀ ਇਹਨਾਂ ਦਾ ਆਪਣਾ ਖੁਦ ਦਾ ਹੀ ਆ।
ਮੈਂ ਬੈਠਾ ਰੂਮ 'ਚ ਇਕੱਲਾ ਯਾਦ ਕਰਦੀ ਆਈ ਸੀ, ਯਾਦਾਂ 'ਚੋਂ ਯਾਦ ਇੱਕ ਫੋਟੋ ਸੀਨੇ ਲਾਈ ਸੀ। ਹੰਝੂ ਡੁੱਲ ਡੁੱਲ ਪੈਂਦੇ, ਹੰਝੂ ਡੁੱਲ ਡੁੱਲ ਪੈਂਦੇ ਸਾਦੀਆਂ ਬੁਣੀਆਂ ਕੋਟੀਆਂ ਤੇ, ਉਂਗਲਾਂ ਮਾਂ ਮੇਰੀ ਦੀਆਂ ਛਪੀਆਂ ਮੱਕੀ ਦੀਆਂ ਰੋਟੀਆਂ ਤੇ, ਉਂਗਲਾਂ ਮਾਂ ਮੇਰੀ ਦੀਆਂ ਛਪੀਆਂ ਮੱਕੀ ਦੀਆਂ ਰੋਟੀਆਂ ਤੇ।
ਕਿਆ ਬਾਤ ਆ, ਤੇ ਬੜਾ ਸੋਹਣਾ ਕੰਮ ਵੀ ਚਲਾਇਆ ਭਾਜੀ ਨੇ ਪਿੰਡ ਯੋਧਿਆਂ 'ਚ। ਇਹ ਭਾਜੀ ਦੇ ਆਉਣ ਵਾਲੇ ਗੀਤ ਦੇ ਬੋਲ ਆ ਉਂਗਲਾਂ ਮਾਂ ਮੇਰੀ ਦੀਆਂ ਛੱਪੀਆਂ ਮੱਕੀ ਦੀਆਂ ਰੋਟੀਆਂ ਤੇ, ਤੇ ਮਿਊਜ਼ਿਕ ਕੀਤਾ ਆ ਮੋਹਿਤ ਰਿਕਾਰਡ ਪਿੰਡ ਚੀਮੇ ਬਾਠਾਂ ਤੋਂ। ਤੇ ਹੋਰ ਵੀ ਇੱਕ ਸ਼ਖਸ ਦੇ ਨਾਲ ਤੁਹਾਨੂੰ ਮਿਲਾਉਣਾ ਆ। ਤੇ ਇੱਦਾਂ ਵਾ ਕਿ ਆਹ ਵੀਰ, ਵੀਰ ਜੀ ਤੁਹਾਡਾ ਕੀ ਨਾਂ ਆ?
ਪ੍ਰਿੰਸ ਸਿੰਘ।
ਕੰਮ ਕਰਦੇ ਕਿ ਸਿੱਖਦੇ ਜੇ ਗਾਂਹ 'ਚ ਮਾੜਾ ਜਿਹਾ?
ਮੈਂ ਕਰਦਾ ਭਾਜੀ ਕੰਮ।
ਇਹ ਮੁੰਡਾ ਨਾਲ ਨਿੱਕੇ ਮਾਨ ਦੇ ਕੰਮ ਕਰਦਾ ਆ ਭਰਾ, ਤੇ ਇਹ ਵੀ ਵੀਰ ਬੜਾ ਵਧੀਆ ਕਾਰੀਗਰ ਆ। ਤੇ ਕਿਹੜੀ ਕਿਹੜੀ ਵੈਰਾਈਟੀ ਤੁਹਾਡੀ ਦੁਕਾਨ ਤੇ ਅਵੇਲੇਬਲ ਆ?
ਚਾਂਪ, ਸਮੋਸੇ, ਬਰਗਰ, ਆਲੂ ਟਿੱਕੀ, ਬ੍ਰੈਡ ਅਤੇ ਹੋਰ ਭਾਜੀ ਨਿਊਡਲ ਮਿਲ ਜਾਂਦੇ ਆ, ਚਾਂਪ ਮਿਲਦੀ ਅਤੇ ਮੋਮਸ ਮਿਲਦੇ ਆ, ਸਪਰਿੰਗ ਰੋਲ ਮਿਲਦੇ ਆ, ਪੀਜੇ, ਬਰਗਰ ਸਾਰਾ ਕੁਝ। ਕੇਕ ਵੀ ਭਾਜੀ ਆਪਾਂ ਔਡਰ 'ਤੇ ਬਣਾ ਦਈਦਾ ਵਾ ਅਤੇ ਬ੍ਰੈਡ।
Thank you ਭਾਜੀ, thank you. ਤੇ ਬੜਾ ਵਧੀਆ ਭਾਜੀ ਦਾ ਕੰਮ ਕਰ ਆ। ਆਹ ਚਾਂਪ ਹੁਣ ਲਾਈ ਗਈ ਆ ਦਸ ਦਸ ਵਾਸਤੇ ਹੀ ਆ ਨਾ। ਤੇ ਬਾਕੀ ਛਕ ਕੇ ਤੁਹਾਨੂੰ ਟੇਸਟ ਦੱਸਦੇ ਆ ਕਿੱਦਾਂ ਦਾ ਆ। ਤੇ ਭਰਾ ਦੇ ਗਾਣੇ ਨੂੰ ਸਪੋਰਟ ਕਰਨੀ ਆ, YouTube 'ਤੇ ਜਾ ਕੇ ਸਰਚ ਕਰਨਾ ਵਾ ਨਿੱਕਾ ਮਾਨ। ਤੇ ਬੜੇ ਸੋਹਣੇ ਭਾਜੀ ਰਾਈਟਰ ਵੀ ਆ ਤੇ ਸਿੰਗਰ ਵੀ ਬੜੇ ਘੈਂਟ ਆ। ਗਾਣਾ ਖੁਦ ਹੀ ਭਾਜੀ ਨੇ ਆਪਣਾ ਲਿਖਿਆ ਆ। ਤੇ ਬਾਕੀ ਸਾਰੇ ਪਿੰਡ ਯੋਧਿਆਂ ਵਾਲਿਆਂ ਨੂੰ ਬੇਨਤੀ ਆ ਵੀ ਮਿਸਟਰ ਬਰਗਰ ਜਿਹੜੀ ਸੜਕ ਜਾਂਦੀ ਬਾਲਸਰਾਂ ਨੂੰ, ਉੱਥੇ ਵਿਜ਼ਿਟ ਕਰਨਾ ਵਾ ਤੇ ਬਹੁਤ ਹੀ ਟੇਸਟੀ ਬਰਗਰ, ਨਿਊਡਲ, ਚਾਂਪ, ਆਰਡਰ 'ਤੇ ਕੇਕ ਵੀ ਭਾਜੀ ਮੰਗਵਾ ਦਿੰਦੇ ਆ। ਤੇ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਤੇ ਬਾਕੀ ਮਿਲਦੇ ਆ ਅਗਲੇ ਵਲੋਗ 'ਚ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਨਿੱਕਾ ਮਾਨ ਇੱਕ ਨੰਬਰ ਟੇਸਟ ਆ ਚਾਂਪ ਦਾ। ਜ਼ਰੂਰ ਵਿਜ਼ਿਟ ਕਰੋ ਸਾਰੇ ਜਾਣੇ ਤੇ ਆਣ ਕੇ ਫਾਸਟ ਫੂਡ ਛਕੋ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।